ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ ਜੀ। ਲਓ ਜੀ ਵੀਰੇ, ਤੁਹਾਨੂੰ ਦਿਖਾਉਣੇ ਆਪਾਂ ਇੱਕ ਮੱਝ, ਕਿਉਂਕਿ ਮੱਝ ਖੜੀ ਹੈ ਵੀਰੇ ਇਹ ਪਿੰਡ ਬੁਗਰਾ ਤੇ ਮੱਝ ਬਹੁਤ ਠੰਡੀ ਸਾਊ ਸੀਲ ਹੈ ਤੇ ਇਹ ਮੱਝ ਵਿਕਾਊ ਆ ਵੀਰੇ। ਮੱਝ ਸੇਲ ਹੈ ਜੀ ਤੇ ਘਰ ਦੀ ਪਾਲੀ ਹੋਈ ਮੱਝ ਆ ਤੇ ਇੰਨੀ ਸਾਊ ਆ, ਚਾਹੇ ਥੱਲੇ ਵੀਰੇ ਜਵਾਕ ਖੇਡੀ ਜਾਣ, ਇੰਨੀ ਮੱਝ ਸਾਊ ਆ ਯਾਰ। ਤੇ ਬਾਕੀ ਦੇਖ ਲਓ ਵੀਰੇ, ਲੇਵਾ ਲੂਵਾ ਮੱਝ ਦਾ ਬਹੁਤ ਵਧੀਆ ਲਾਇਆ ਹੋਇਆ ਹੈਗਾ। ਦਿਨ ਸੂਣ ਦੇ ਬਾਕੀ ਨੇ ਚਾਰ ਪੰਜ, ਲੇਵਾ ਬਹੁਤ ਸੋਹਣਾ ਲਾਇਆ ਹੋਇਆ ਹੈਗਾ ਤੇ ਥੋੜ੍ਹੀ ਚਿੱਟੀ ਪੂੰਛ ਆ, ਬਾਕੀ ਸਾਰੀ ਕਾਲੀ ਆ। ਸਿੰਗ ਵੀ ਗੋਲ ਹੈ। ਕੋਈ ਵੀਰੇ ਥਣਾਂ ਦੀ ਗਰੰਟੀ ਆ, ਪਹਾੜ ਦੀ ਗਰੰਟੀ ਆ, ਕੋਈ ਨਹੀਂ ਪ੍ਰੋਬਲਮ ਨਹੀਂ, ਘਰ ਦੀ ਆ। ਬਾਕੀ ਵੀਰੇ ਦੁੱਧ ਬਾਈ ਕਹਿੰਦਾ ਪਹਿਲਾਂ ਕੱਢਿਆ ਸੀਗਾ ਬਾਰਾਂ ਲੀਟਰ ਪਲੂਣ ਨੇ, ਹੁਣ ਕਹਿੰਦਾ ਦੂਏ ਸੂਏ ਸੂਣ ਜਾ ਰਹੀ ਆ ਤੇ ਦੁੱਧ ਕੱਢ ਦੋ ਪੰਦਰਾਂ ਪੰਦਰਾਂ ਕਿਲੋ ਜਾਂ ਲੇਵਾ ਵੀਰੇ ਬਣਿਆ ਹੋਇਆ ਉਹਦਾ ਵੱਧ ਹੀ ਕੱਢਦੇ। ਤੇ ਕੱਦ ਕਾਠ ਵੀ ਠੀਕ ਹੈ ਵੀਰੇ, ਬਹੁਤ ਚੰਗੀ ਆ ਯਾਰ, ਘਰੇਲੂ ਆ, ਕੋਈ ਵਪਾਰੀ ਲਵੀ ਨਹੀਂ ਹੈਗੀ ਤੇ ਬਹੁਤ ਚੰਗੀ ਆ। ਕਿਸੇ ਭਰਾ ਨੂੰ ਲੋੜ ਆ ਵੀਰੇ ਤਾਂ ਬਾਈ ਨਾਲ ਸੰਪਰਕ ਕਰ ਲਓ ਜੀ। ਪਿੰਡ ਬੁਗਰਾ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਕੋਲੇ। ਬਾਈ ਦਾ ਨੰਬਰ ਹੈਗਾ ਵੀਰੇ, ਮੈਂ ਦੱਸਦਾ ਇੱਕ ਮਿੰਟ। ਬਾਈ ਦਾ ਨੰਬਰ ਵੀਰੇ ਹੈਗਾ ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਉਣਹੱਤਰ ਅਠਾਰਾਂ, ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਉਣਹੱਤਰ ਅਠਾਰਾਂ ਇਹ ਬਾਈ ਦਾ ਨੰਬਰ ਹੈਗਾ। ਨੌ ਛੇਬੀ ਆ, ਪਿੰਡ ਬੁਗਰਾ, ਸਰਹੰਦੀ ਆਵਾਜ਼ ਨੇ ਵੀਰੇ ਇਹ। ਇਹਨਾਂ ਲਵੇ ਬਾਈ ਲਵੇ ਮੱਝ ਲੈ ਲਿਓ, ਸੰਪਰਕ ਕਰ ਲਿਓ ਵੀਰੇ ਲੈਣ ਲਈ। ਬਹੁਤ ਚੰਗੀ ਮੱਝ ਯਾਰ, ਇਹ ਚੰਗੀ ਮੱਝ ਨਹੀਂ ਮਿਲਣੀ ਹੈਗੀ ਤੇ ਬਹੁਤ ਵਾਜਬ ਰੇਟ ਆ। ਬਾਕੀ ਫੋਨ 'ਤੇ ਗੱਲ ਕਰ ਲਿਓ ਤੇ ਰੇਟ ਬਾਈ ਨੇ ਇੱਕ ਲੱਖ ਤੀਹ ਹਜ਼ਾਰ ਕਰਦਾ ਹੈਗਾ।